ਮੈਂ ਸੋਚਿਆ ਚੱਲ ਇਹਦੀ ਅੱਜ ਨਹਾਈ ਧੋਈ ਕਰਤੀ ਹੈ, ਥੋੜਾ ਇਹਨੂੰ ਚਮਕਾ ਦਈਏ। ਚਮਕਣ ਨੂੰ ਇਹਦਾ ਮਨ ਹੀ ਨਹੀਂ ਕਰਦਾ ਹੈਗਾ। ਆਹ ਦੇਖ ਲਾ, ਝੋਟਾ ਹੋਈ ਜਾਂਦਾ ਖਾ ਖਾ ਕੇ ਝੋਟਾ।
ਹੂੰ ਹੂੰ।
ਓਏ ਸ਼ੇਰਾ, ਇੱਧਰ ਆ, ਇੱਧਰ ਆ, ਸ਼ੇਰਾ। ਐਕਸਰਸਾਈਜ਼ ਕਰਦਾ ਨਹਾਉਂਦਾ ਇਹ ਬੱਚਾ। ਇਹਦੇ ਬੈਠਣ ਦਾ ਸਟਾਈਲ ਵੀ ਦੁਨੀਆ ਤੋਂ ਵੱਖਰਾ ਹੋ ਚੱਲਿਆ। ਲਿਓ, ਉੱਪਰ ਦੇਖੋ, ਉੱਪਰ ਦੇਖ ਸ਼ੇਰਾ।
ਇਹਦੇ ਕਾਲਸ ਲੱਗੀ ਇਹਦੇ ਨਿੱਕੇ।
ਅੱਖੇਂ ਮੀਚ ਲੋ, ਅੱਖਾਂ ਮੀਚ ਲਿਓ।
ਮੂੰਹ ਤੋਂ ਬਾਅਦ ਮੂੰਹ ਤੋਂ ਬਾਅਦ ਤੋਂ ਬਾਅਦ ਤੋਂ ਬਾਅਦ ਅੱਖਾਂ 'ਚ ਚੱਲ ਜੂਗਾ।
ਫੇਸ ਵਾਸ਼ ਹੋ ਰਿਹਾ ਹੈ ਤੁਹਾਰਾ।
ਬਸ ਨੱਕ 'ਚ ਪਾਣੀ ਪਾ ਦੇਂਗਾ ਉਹਦੇ। ਹੂੰ ਹੂੰ। ਸਾਡੀ ਅੱਖ ਮੈਂ
ਇਹ ਸ਼ੂਟ ਕਰ ਦੂਗੀ ਇਹਦਾ।
ਨਾ। ਲਿਬੜੋ ਲਿਬੜੋ ਦੀ ਨੱਕ ਵਗੀ ਜਾਂਦੀ ਹੈ।
ਆ ਸਾਡੇ ਸ਼ਹਿਰਾਂ ਵਾਲੇ ਤੇ ਪਿੰਡਾਂ ਵਾਲਿਆਂ ਦੇ ਕਤੂਰਿਆਂ 'ਚ ਬਹੁਤ ਫਰਕ ਹੁੰਦਾ। ਇਹ ਸਾਡੇ ਪਿੰਡਾਂ ਵਾਲੇ ਕਤੂਰੇ ਵੀ ਤਾਂ ਮਸਤੀਆਂ ਕਰਦੇ ਆ, ਇਹ ਨਹਾਉਣ ਲੱਗੇ ਬਹੁਤ ਜ਼ਿਆਦਾ।
ਆਏ ਹਾਏ।
ਆਜੋ ਆਜੋ, ਇੱਧਰ ਆਜੋ।